ਤਿੰਨ ਹਜ਼ਾਰ ਦੀ ਹੋ ਗਈ, ਲਿਖਦੇ ਯਾਰ।
ਨਹੀਂ ਲਿਖਣੀ ਲੈ, ਨਹੀਂ।
ਲੈ ਵੀ ਹੁਣ ਯੂਪੇ ਦੀ ਪੱਠ ਦਾ ਸੌਦਾ ਹੁੰਦਾ।
ਉਹ ਨਹੀਂ ਹੋਣੀ, ਉਹ ਨਹੀਂ ਹੋਣੀ, ਨਹੀਂ ਮਰਨਾ। ਉਹ ਛੱਡ ਦੇ, ਛੱਡ ਛੋੜ ਛੋੜ ਛੋੜ, ਅਰੇ ਛੋੜ, ਅਰੇ ਛੋੜ ਤੇਰੀ ਇੱਕ ਨਹੀਂ ਹੋਣਾ।
ਬਾਲੇ ਯਾਰ,
ਲਿਖਾਈ ਆਪੋ ਆਪਣੀ।
ਨਹੀਂ ਜੇ
ਨਹੀਂ ਹੋਣੀ ਭਰਾਵਾ, ਨਹੀਂ ਹੋਣੀ।
ਉਹ ਧੱਕਾ ਹੀ ਕਰੀ ਜਾਂਦਾ, ਚਾਰ ਦੁਪਹਿਰੇ ਧੱਕਾ ਕਰੀ ਜਾਂਦਾ।
ਲਿਆ ਲਿਆ, ਕਿਹੜੀ ਬੱਕਰੀ ਦਾ ਸੌਦਾ ਵੇਖੀਏ। ਉਹ ਭੈਣ
ਉਹ ਦਿੱਤੀ ਆ ਬਿੱਜੂ ਬਿੱਜੂ ਮਰੀ ਗੋਟ।
ਕਿੰਨੇ ਦੀ ਦਿੱਤੀ ਆ?
ਉਹ ਤਿੰਨ ਹਜ਼ਾਰ ਦੀ ਵੇਚਤੀ ਬੱਕਰੀ।
ਆ ਤੇ ਭੈਣ ਜਦੋਂ ਤੂੰ ਉਹ ਬੋਗੇ ਦੀ ਦਾ ਪੰਜ ਚਾਰ ਹਜ਼ਾਰ ਲਾਤਾ।
ਐਂ ਕਰ ਉਹਨੂੰ ਸਵੇਰੇ ਪਾਦੀ ਮੰਡੀ 'ਚ, ਬਾਹਲੇ ਲੇਟ ਨਾ ਕਰੀ, ਮੁੜ ਕੇ ਗਰਮੀ ਆ ਤੇ ਕਿੱਥੋਂ
ਨਹੀਂ ਨਹੀਂ, ਸਹੀ ਹੈ, ਸਵੇਰੇ ਤਾਂ ਦੋਦੇ ਆਂਦਾ।
ਉਹਦੇ ਜਾਂ ਸੁਖਣਾ ਫਰੀਦਕੋਟ।
ਤੂੰ ਯਾਰ ਇਹਨੂੰ ਸਵੇਰੇ ਨਾ ਦੋਦੇ ਨੇੜੇ ਆ ਤੇ ਜਾਂ ਫਰੀਦਕੋਟ ਜਾਣਾ ਤਾਂ
ਬਾਹਲੇ ਲੇਟ ਨਾ ਕਰ ਮੁੜ ਕੇ ਗਰਮੀ ਆ ਤੇ
ਓ ਯਾਰ ਤੁਸੀਂ ਖੁੱਲੇ ਖੁੱਲਾ ਘੇਰਾ ਖੁੱਲਾ ਕਿਉਂ ਨਹੀਂ ਕਰ ਦਿੰਦੇ?
ਨਾ ਉਹਦੇ ਪਰ ਤਿੰਨ ਦੇ ਪੂਰਾ, ਤੂੰ ਤਿੰਨ ਦੇ ਕਿਵੇਂ ਪੈ ਗਿਆ? ਲਿਖਾਈ ਤੈਨੂੰ ਬੱਤੀ ਚ ਪੈ ਗਈ ਲਿਖਾਈ।
ਤੇ ਫਿਰ ਨਿਬੇੜ ਲੈ, ਲੈ ਲਿਆ।
ਲਿਆ ਤੇਰਾ ਬੱਕਰਾ ਦੋ ਦੋ ਲਿਖਾਈ ਤਾਂ ਕੱਢ। ਨਾ ਨਾ, ਉਹ ਵੇਚਣਾ ਹੀ ਪੰਜ ਦਾ ਵੀ ਨਹੀਂ ਦੇਣਾ ਬੱਕਰਾ ਕੱਲਾ।
ਓਏ ਇੱਧਰ ਇੱਧਰ, ਇੱਕ ਮਿੰਟ।
ਕਿੱਥੇ ਫਿਰਦੇ ਭੁਲੇਖੇ ਜਾਊ ਪੰਜ ਦਾ ਵੀ ਨਹੀਂ ਦੇਣਾ।
ਓਏ ਇੱਧਰ ਕਰ।
ਉਹ ਨਹੀਂ ਦੇਣਾ ਬੱਕਰਾ, ਉਹ ਉਹ ਨਹੀਂ ਆ ਭਰਾਵਾ, ਬੱਕਰਾ ਨਹੀਂ ਵੇਚਣਾ ਮੈਂ।
ਦਿਖਾ ਦੇ ਹੁਣ ਲੈ ਲੂ।
ਤੇ ਦੂਜਾ ਕਹਿ ਕਿੰਨੇ ਦਾ ਕਰਵਾਤਾ ਫਿਰ? ਧਰਨ ਪੈਂਦੀ ਫਿਰ।
ਗਿਣ ਲੈ ਪੈਸੇ।
ਨਾਗ ਤਿੰਨ ਆਪਾਂ ਕਿੰਨੇ ਪੈਸੇ ਲਿਖਾ, ਕਿੰਨੇ ਲੈਣੇ ਹੋਣੇ ਤੂੰ?
ਬਾਜ਼ੂ ਦੋ ਦੋ ਸੌ
ਨਹੀਂ ਯਾਰ, ਆਹ ਲਿਖ ਲਿਖਾਈ ਦੇ ਕਿੰਨੇ ਲੈਣੇ ਆਪਾਂ?
ਦੋ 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 ਸੌ ਦੋਨਾਂ ਤੋਂ ਹੀ।
ਚਾਰ ਸੌ ਰੁਪਏ ਲੈਣੇ,
ਹਾਂ, ਦੋਨਾਂ ਤੋਂ ਦੋ ਦੋ ਸੌ ਲੈ ਲੈ, ਕੋਈ ਨਹੀਂ, ਉਹ ਵੀ ਆਪਦਾ ਬੰਦਾ ਯਾਰ, ਫੇਰ ਕਿੱਡੀ ਗੱਲ ਹੈ ਕਿ ਨਹੀਂ ਵੀ।
ਚਾਰ ਸੌ ਲਿਖ ਦੇ ਚੱਲ।
ਹਾਂ,
ਕਿੰਨੇ ਦਾ ਕਰਾਤਾ ਬਾਈ?
ਅਠੱਤਰ ਸੌ ਰੁਪਈਆ ਦੇਣਾ ਉਹਨੂੰ ਬਲਵਿੰਦਰ ਨੂੰ।
ਅਠੱਤਰ ਸੌ ਰੁਪਿਆ ਤਿੰਨਾਂ ਨਗਾਂ ਦਾ।
ਹਾਂ ਹਾਂ, ਲਿਖਾਈ ਆਪਦੀ ਆਪਦੀ ਆਪਦੀ।
ਲਿਖਾਈ ਆਪੋ ਆਪਣੀ, ਲਿਖਾਈ ਆਪੋ ਆਪਣੀ।
ਜੇ ਨਾ ਹੁੰਦਾ ਨਾ ਸੁਖਣੇ ਵਾਲਾ ਸੌਦੇ ਇੰਨੇ ਨਹੀਂ ਹੁੰਦੇ ਸੀ।
ਲਿਖਾਈ ਆਪੋ ਆਪਣੀ। ਅਠੱਤਰ ਸੌ ਰੁਪਿਆ ਦੇਣਾ। ਲੈ ਵੀ ਦੋਸਤੋ ਆਜੋ, ਨਾਗ ਤੁਹਾਨੂੰ ਵਿਖਾ ਦਿੰਨੇ ਆ। ਤਿੰਨ ਨਾਗ ਨੇ। ਲੈ ਵੀ ਦੋਸਤੋ, ਇੱਕ ਤਾਂ ਆਹ ਬੱਕਰਾ, ਇੱਕ ਆ, ਇੱਕ ਆ। ਲੈ ਵੀ ਅਠੱਤਰ ਸੌ ਰੁਪਿਆ।
ਆਪੋ ਆਪਣੀ ਛੱਬੀ ਸੌ ਰੁਪਏ ਦਾ ਰਹਿ ਗਿਆ ਮੇਰੇ ਕੋਲ।
ਲੈ ਵੀ ਅਠੱਤਰ ਸੌ ਚ ਹੋ ਗਏ। ਠੀਕ ਆ ਬਾਈ ਪਰਵਿੰਦਰ।
ਹੋਰ ਵੀ ਲਿਆਵਾਂਗਾ, ਹੁਣ ਤਾਂ ਨੱਪ ਰਹੇ ਕਿੰਨੀ।
ਸਾਵੀ ਸਾਵੀ ਸੌ ਰੁਪਏ, ਸਾਵੀ ਸਾਵੀ ਸੌ ਰੁਪਏ।
ਉਹ ਤੜਕੇ
ਲੈ ਵੀ ਦੋਸਤੋ, ਚੰਗੇ ਸੌਦੇ ਹੁੰਦੇ ਨੇ, ਚੰਗੇ ਨਗ ਆਉਂਦੇ ਨੇ ਪਿੰਡ ਹਰੀਕੇ ਕਲਾਂ ਬੱਕਰਾ ਮੰਡੀ ਤੇ, ਤੁਸੀਂ ਜ਼ਰੂਰ ਪਹੁੰਚਿਆ ਕਰੋ ਦੋਸਤੋ।
ਆਵਾ ਲਿਖਾਈ ਮੈਂ ਦੇਣੀ ਆਉਂਦੀ।
ਲੈ ਵੀ ਦੋਸਤੋ, ਯੂਪੇ ਨੇ ਲਈ ਆ ਪੱਠ ਸਤਾਈ ਸੌ ਚ। ਲਿਖਾਈ ਦਾ ਕਿਵੇਂ ਕੀਤਾ?
ਦੇ ਦੇ, ਕੋਈ ਨਹੀਂ, ਦੇ ਬਾਈ, ਜੇ ਹੋਇਆ ਤਾਂ ਦੇ ਇਹਨਾਂ ਸਾਹਮਣੇ ਦੇ।
ਠੀਕ ਆ, ਠੀਕ ਆ।
ਉਹ ਯਾਰ ਦਸ ਹਜ਼ਾਰ ਪਹਿਲਾਂ ਬੋਲ ਦਿੰਦੇ ਫਿਰ ਤੁਸੀਂ ਯਾਰ, ਕੋਈ ਇਹ ਕੋਈ ਗੱਲ ਹੈ ਯਾਰ ਕੋਈ ਯਾਰ?
ਲਿਖਾਈ ਲਿਖਾਈ ਪਾ ਕੇ ਸਤਾਈ ਸੌ ਦੀ ਪੱਠ ਆ, ਤੁਸੀਂ ਦੇਖ।
ਜਦੋਂ ਮੈਂ ਕਹੀ ਜਾਂਦਾ ਮੇਰਾ ਹੋਈ ਵੀ ਹੈ ਫਿਰ।
ਯਾਰ ਉਹਨੇ ਵੇਚਣੀ ਤੂੰ ਵੇਚੀ ਹੈਗੀ, ਪਹਿਲਾਂ ਬੋਲ ਦਿੰਦਾ ਇਹ।
ਬੱਕਰੇ ਵੀ ਇਸੇ ਨੇ
ਹੁਣ ਮੈਂ ਬੋਕਰ ਬੱਕਰੀ ਵੇਚੀ, ਮੈਂ ਕਿਵੇਂ ਵੇਚ ਦੋ ਦੂਜੇ ਬੰਦੇ ਨੂੰ?
ਚੱਲ ਕੋਈ ਨਹੀਂ।
ਉਹ ਗਰਮ ਦੀ ਨਹੀਂ ਗੱਲ ਯਾਰ।
ਹੁਣ ਤੂੰ ਚੁੱਪ ਕਰ ਜਾ, ਤੂੰ ਸਿਆਣਾ ਬੰਦਾ।
ਤੂੰ ਸਿਆਣਾ ਬਿਨਾ ਬੰਦਾ ਯਾਰ।
ਹੋਰ ਦੋ ਖਰਾਬ ਹੋ ਗਿਆ ਹੈ।
ਤਾਨੇ ਦਾ ਬੋਲਦਾ ਨਹੀਂ।
ਉਹ ਮੋਰੇ ਕੱਢ ਆਨਾ।
ਕੀ ਰੌਲਾ ਹੈ? ਕੋਈ ਰੌਲਾ ਨਹੀਂ, ਨਿਬੜ ਗਿਆ ਵੇੜ ਵੀ
ਉਹ ਦੇ ਦੇ ਗੱਡੀਆਂ ਨੂੰ ਓਏ।
ਨਹੀਂ, ਉਹ ਨਹੀਂ ਲੈਣੀ।
ਕੀ ਹੋ ਗਿਆ?
ਉਹ ਪਹਿਲਾਂ ਉਹਨੂੰ ਰਖਾਉਂਦੇ ਸੀ।
ਉਹ ਮੇਰੀ ਮੁੱਕੀ ਆ ਭਰਾਵਾ, ਤੂੰ ਮੈਂ ਕਹਿੰਦਾ
ਪਹਿਲਾਂ ਹੀ ਮੁਕਾ ਗਿਆ।
ਮੇਰੀ ਗੱਲ
ਪਹਿਲਾਂ ਹੀ ਮੁਕਾ ਕੇ ਮੈਂ ਕਿਹਾ ਉਹ
ਯਾਰ ਘੰਟਾ ਹੋ ਗਿਆ ਤੂੰ ਕੋਲੇ ਖੜਾ।
ਤੇ ਮੈਂ ਨਫਾ ਲੈਣਾ, ਮੈਨੂੰ ਹੁਣ ਦੇ ਦੇ, ਹੁਣ ਦੇ ਦੇ ਨਫਾ ਤੇ ਲੈ ਜਾਓ।
ਉਹ ਘੰਟਾ ਹੋ ਗਿਆ ਤੂੰ ਬੋਲਿਆ ਨਹੀਂਗਾ, ਕੋਲੇ ਖੜਾ ਜਦੋਂ ਸਾਰਾ ਕੁਝ ਸੌਦਾ ਆ ਗਿਆ, ਤੂੰ ਕਹਿੰਦਾ ਤੂੰ ਮੈਂ ਲਈ।
ਉਹ ਭਰਾਵਾ, ਉਹ ਬੰਦਾ ਨੇ ਗੱਪ ਮਾਰ ਪੁੱਛਦਾ ਉਹਨੂੰ।
ਚੱਲ ਕੋਈ ਨੀ।
ਚੱਲ ਚੁੱਪ ਯਾਰ, ਤੂੰ ਲਿਖਾਈ ਦੇ, ਤੇਰੇ ਕੋਲ ਪੈਸੇ ਆ ਗਏ, ਤੇਰਾ ਨਿਬੜ ਗਿਆ ਇੱਥੇ।
ਉਦੋਂ ਬੰਦੇ ਨੂੰ ਪਤਾ ਨਹੀਂ।
ਤੁਹਾਨੂੰ ਪਤਾ ਨਹੀਂ ਮੈਂ ਲੰਗੜੀ ਆ ਕਿ ਲੰਗੜੀ ਇਹ ਲੰਗੜੀ ਦਾ ਤੁਹਾਨੂੰ ਪਤਾ ਨਹੀਂ ਲੱਗੇ ਵੀ ਲੰਗੜੀ ਆ।
ਫਿਰ ਤੂੰ ਕਹਿੰਦੇ ਨਹੀਂ ਵੇਚਣੀ।
ਉਹ ਭਰਾਵਾ, ਮੈਂ ਕਿਹਾ ਨਫੇ ਨਾਲ ਵੇਖਦੇ
ਬੱਕਰੇ ਨੇ ਲਏ ਯਾਰ।
ਲੈ ਵੀ ਦੋਸਤੋ, ਆਹ ਪੱਠ ਦਾ ਸੌਦਾ ਹੋ ਗਿਆ ਸਤਾਈ ਸੌ ਚ, ਯੂਪੀ ਨੇ ਲਿਖਾਈ ਕਰਾਉਣੀ ਹੈ।
ਉਹ ਲੈਂਦਾ ਯਾਰ ਉਹਨੇ ਵੇਚੀ।
ਠੀਕ ਆ, ਤੁਸੀਂ ਜਰੂਰ ਪਹੁੰਚਿਆ ਕਰੋ ਪਿੰਡ ਹਰੀਕੇ ਕਲਾਂ ਬੱਕਰਾ ਮੰਡੀ ਦੋਸਤੋ। ਚੰਗੇ ਸੌਦੇ ਹੁੰਦੇ ਨੇ, ਚੰਗੇ ਨਗ ਆਉਂਦੇ ਨੇ।
ਉਹਨੇ ਮੰਗਿਆ ਪੈਸੇ ਫੇਰ ਵੇਚਦਾ।